ਅੱਜ ਸੱਚਖੰਡ ਸ੍ਰੀ Darbarsahib ਵਿੱਖੇ ਹਰਸਿਮਰਤ ਕੌਰ ਬਾਦਲ ਹੋਈ ਨਤਮਸਤਕ। Darbarsahib ਵਿੱਖੇ ਪਿਛਲੇ ਕਈ ਵਰ੍ਹਿਆਂ ਤੋਂ ਬਾਦਲ ਪਰਿਵਾਰ ਨੇ ਅਖੰਡ ਪਾਠ ਸਾਹਿਬ ਦੀ ਲੜੀ ਚਲਾਈ ਹੋਈ ਸੀ। ਇਸ ਲੜੀ ਤਹਿਤ ਮੌਕੇ ਸਾਬਕਾ ਕੇਂਦਰੀ ਮੰਤਰੀ ਹਰਸਿਮਰਤ ਕੌਰ ਬਾਦਲ ਨੇ ਹਾਜ਼ਰੀ ਭਰੀ। ਪਿਛਲੇ ਅਖੰਡ ਪਾਠ ਸਾਹਿਬ ਦਾ ਭੋਗ ਪਵਾ ਕੇ ਨਵੇਂ ਪਾਠ ਦੀ ਆਰੰਭਤਾ ਹੋਈ, ਜਿਸ ਵਿੱਚ ਉਹਨਾਂ ਨੇ ਹਾਜ਼ਰੀ ਭਰ ਵਾਹਿਗੁਰੂ ਜੀ ਦਾ ਸ਼ੁਕਰਾਨਾ ਕੀਤਾ। ਇਸ ਦੇ ਉਪਰੰਤ ਉਹਨਾਂ ਨੇ ਪੰਜਾਬੀਆਂ ਦੇ ਦਰਦ ਨੂੰ ਸਮਝਦੇ ਹੋਏ akalidal ਦੇ ਆਉਣ ਵਾਲੀਆਂ ਚੋਣਾਂ ਬਾਰੇ ਕੀ ਕਿਹਾ, ਆਓ ਸੁਣਾਉਂਦੇ ਹਾਂ।
ਬੀਬਾ ਜੀ, ਫੇਰ ਵੀ ਕਿੱਦਾਂ ਵੇਖਦੇ ਹੋ ਲੋਕ ਸਭਾ ਚੋਣਾਂ ਨੂੰ? ਕਿੰਨੀ ਕੁ ਤਿਆਰੀ ਸ਼੍ਰੋਮਣੀ akalidal ਦੀ ਇਸ ਵਾਰ ਆਪਣੇ ਪੱਧਰ ਤੇ ਇਲੈਕਸ਼ਨ ਲੜ ਰਹੇ ਨੇ, ਆਪਣੇ ਪੱਧਰ ਤੇ ਇਲੈਕਸ਼ਨ ਲੜ ਰਹੇ ਨੇ?
ਮਾਲਿਕ ਦੀ ਕਿਰਪਾ ਨਾਲ ਪੂਰੀ ਤਿਆਰੀ ਹੈ। ਲੋਕਾਂ ਨੇ ਸਾਰੀਆਂ ਸਰਕਾਰਾਂ ਦੇਖ ਲਈਆਂ ਨੇ, ਸਾਰੀਆਂ ਪਾਰਟੀਆਂ ਦੇਖ ਲਿੱਤੀਆਂ ਨੇ, ਵੋਟਾਂ ਦੇ ਵੇਲੇ ਕੀ ਬੋਲਦੇ ਨੇ ਤੇ ਸਰਕਾਰ ਬਣਾਉਣ ਤੋਂ ਬਾਅਦ ਕਿਵੇਂ ਲੋਕਾਂ ਨੂੰ ਵੀ ਭੁੱਲ ਜਾਂਦੇ ਨੇ, ਆਪ ਦੇ ਕੀਤੇ ਹੋਏ ਵਾਅਦਿਆਂ ਨੂੰ ਵੀ ਭੁੱਲ ਜਾਂਦੇ ਨੇ। ਅੱਜ ਇਹ ਜਿਹਨੇ ਜੋ ਕਿਹਾ ਉਹ ਕਰਕੇ ਦਿਖਾਇਆ, ਤਾਂ ਸਿਰਫ ਪੰਜਾਬ ਦੀ ਆਪਣੀ ਖੇਤਰੀ ਪਾਰਟੀ, ਪੰਜਾਬੀਆਂ ਦੀ ਪਾਰਟੀ, ਜਿਨ੍ਹਾਂ ਦੇ ਵਿੱਚ ਪੰਜਾਬ ਲਈ ਦਰਦ ਹੈ, ਅੱਜ ਉਹ ਪਾਰਟੀ ਕੱਲੀ ਖੜੀ ਹੈ, ਸਿਧਾਂਤਾਂ 'ਚ ਖੜੀ ਹੈ, ਪੰਜਾਬ ਦੇ ਹੱਕਾਂ ਵਾਸਤੇ ਖੜੀ ਹੈ। ਤਾਂ ਮੈਨੂੰ ਪੂਰਾ ਭਰੋਸਾ ਹੈ ਕਿ ਦਿੱਲੀ ਦੇ ਨਾਲ ਇਸ ਲੜਾਈ ਵਿੱਚ ਦਿੱਲੀ ਦੇ ਕਠਪੁਤਲੀਆਂ ਦੇ ਜਾਂ ਕਿ ਦਿੱਲੀ ਦੇ ਰਿਮੋਟ ਕੰਟਰੋਲ ਦੀ ਜਿੱਤ ਨਹੀਂ ਹੋਊਗੀ, ਲੇਕਿਨ ਜਿੱਤ ਪੰਜਾਬੀਆਂ ਦੇ ਤੇ ਪੰਜਾਬ ਦੀ ਪਾਰਟੀ ਦੀ ਹੋਊਗੀ।
ਭਗਵੰਤ ਮਾਨ ਕਹਿ ਰਹੇ ਤੇਰਾਂ ਜ਼ੀਰੋ, ਉਹ ਭਗਵੰਤ ਮਾਨ ਬਾਰ-ਬਾਰ ਕਹੀ ਜਾ ਰਿਹਾ ਕਿ ਤੇਰਾਂ।
ਭਗਵੰਤ ਮਾਨ ਕਹਿ ਰਹੇ ਤੇਰਾਂ।